ਇਹ ਜਦੋਂ ਸਾਨੂੰ ਆਪ ਨੂੰ ਨਹੀਂ ਜਾਣ ਦਿੰਦੇ, ਦਿੱਲੀ ਆਪਦੀ ਬਣਾਈ ਫਿਰਦੇ ਆ। ਦਿੱਲੀ ਸਾਡੀ ਆਪਦੀ ਆ ਸਾਰਿਆਂ ਦੀ। ਪ੍ਰਧਾਨ ਮੰਤਰੀ ਅਸੀਂ ਬਣਾਇਆ ਨਾ, ਸਾਡਾ ਹੀ ਬਣਾਇਆ ਬਣਿਆ ਯਾਰ, ਤੇ ਹੁਣ ਅੜੀ ਕਾਹਤੋਂ ਕਰੀ ਬੈਠਾ? ਜਿਵੇਂ ਹੁਕਮ ਜਥੇਬੰਦੀ ਲਾਊਗੀ, ਫਿਰ ਉਵੇਂ ਹੀ ਜਾ ਵੜਾਂਗੇ।
ਪਤਾ ਨਹੀਂ ਪੰਜਾਬ ਸਰਕਾਰ ਨੂੰ ਕੀ ਡਰ ਪੈ ਜਾਂਦਾ ਸਾਡੇ ਤੋਂ, ਵੀ ਪੰਜਾਬ ਸਰਕਾਰ ਥਾਂ ਥਾਂ ਨਾਕੇ ਲੋਕ ਲਾ ਕੇ ਸਾਡੇ ਬੰਦਿਆਂ ਨੂੰ ਇਹ ਜਲੀਲ ਕਰ ਰਹੀ ਆ।
ਮਗਰੋਂ ਹੁਣ ਆਊਗਾ ਰਾਜ ਕਰੇਗਾ ਖਾਲਸਾ, ਤੇਰੇ ਨਾਲ ਕੋਈ ਖੁਆਰ ਹੋਏ ਸਾਹਮਣੇ ਕਿ ਬਚੇ ਛੱਤ ਤੋਂ।
ਜੋ ਕਿ ਮਨੁੱਖੀ ਹਿੱਤਾਂ ਦੇ ਰਾਖੇ, ਧਰਮ ਦੀ ਚਾਦਰ, ਉਹਨਾਂ ਦੀ ਯਾਦ ਦੇ ਵਿੱਚ
ਉਹੀ ਜਗ੍ਹਾ ਜਿੱਥੇ 2-2.5 ਸਾਲ ਪਹਿਲਾਂ ਵੱਡੀ ਗਿਣਤੀ ਵਿੱਚ ਕਿਸਾਨਾਂ ਨੇ ਲਗਭਗ ਸਾਲ ਤੋਂ ਵੱਧ ਦਾ ਸਮਾਂ ਗੁਜ਼ਾਰਿਆ, ਅੱਜ ਫਿਰ ਕੌਮੀ ਇਨਸਾਫ ਮੋਰਚੇ ਦੇ ਨਾਲ ਵੱਡੀ ਗਿਣਤੀ 'ਚ ਕਿਸਾਨ ਯੂਨੀਅਨਾਂ ਜਿਹੜੀਆਂ ਇੱਥੇ ਇਕੱਠੀਆਂ ਹੋਈਆਂ ਨੇ ਬੰਦੀ ਸਿੰਘਾਂ ਦੇ ਰਿਹਾਈ ਲਈ ਜਿਹੜਾ ਮੋਰਚਾ ਲੰਬਿਆ। ਤੁਸੀਂ ਇੱਧਰ ਪਹਿਲਾਂ ਮੇਰੇ ਸਹਿਯੋਗੀ ਨੂੰ ਕਹਾਂਗੇ ਇਸ ਸਾਈਡ ਦੇ ਉੱਪਰ ਦਿਖਾਉਣ ਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ, ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਕੌਮੀ ਇਨਸਾਫ ਮੋਰਚਾ ਦੇ ਆਗੂ ਨੇ, ਉਹਨਾਂ ਦੇ ਨਾਲ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਲੀਡਰ ਵੀ ਨੇ ਤੇ ਕੌਮੀ ਇਨਸਾਫ ਮੋਰਚੇ ਦੇ ਲੀਡਰ ਵੀ ਨੇ, ਉਹ ਪਹੁੰਚੇ ਹੋਏ ਨੇ ਤੇ ਸਵੇਰ ਤੋਂ ਧਰਨਾ ਜਿਹੜਾ ਇੱਥੇ ਲਗਾਤਾਰ ਜਾਰੀ ਹੈ। ਤੁਸੀਂ ਦੇਖ ਰਹੇ ਹੋ ਕਿ ਪਹਿਲਾਂ ਮੋਹਾਲੀ ਦੇ ਵਿੱਚ ਇਹ ਜਿਹੜਾ ਕੌਮੀ ਇਨਸਾਫ ਮੋਰਚਾ ਜਿਹੜਾ ਲੱਗਿਆ ਹੋਇਆ, ਤਾਂ ਉਸ ਤੋਂ ਬਾਅਦ ਅੱਜ ਇਹ ਸੁਣਵਾਈ ਨਾ ਹੋਣ ਤੋਂ ਬਾਅਦ ਇਹ ਸਾਰੇ ਆਗੂ ਇੱਥੋਂ ਇਕੱਠੇ ਹੋ ਕੇ ਇੱਥੇ ਅੱਜ ਸ਼ੰਭੂ ਬਾਰਡਰ ਦੇ ਉੱਪਰ ਮੁੜ ਤੋਂ ਪਹੁੰਚੇ ਨੇ ਤੇ ਸ਼ੰਭੂ ਬਾਰਡਰ ਦੇ ਉੱਪਰ ਪਹੁੰਚੇ ਆ ਤੇ ਇੱਥੇ ਲਗਾਤਾਰ ਜਿਹੜੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਲਗਾਤਾਰ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ। ਸੋ ਇਸ ਸਾਈਡ ਤੇ ਤੁਸੀਂ ਦੇਖ ਰਹੇ ਹੋ ਕਿ ਪਹਿਲਾਂ ਵੀ ਜਿਸ ਤਰ੍ਹਾਂ ਉਰੇ ਕਿਸਾਨ ਮੋਰਚਾ ਲੱਗਿਆ ਸ਼ੰਭੂ ਬਾਰਡਰ ਦੇ ਉੱਪਰ, ਅੱਜ ਫੇਰ ਜਿਹੜਾ ਕੌਮੀ ਇਨਸਾਫ ਮੋਰਚੇ ਦੇ ਅਗਵਾਈ ਦੇ ਹੇਠ ਜਿਹੜਾ ਅੱਜ ਜਿਹੜਾ ਇੱਥੇ ਲੱਗਿਆ ਹੋਇਆ। ਸੋ ਮੇਰੇ ਨਾਲ ਕੁਝ ਹਿੰਦੂ ਜਥੇਬੰਦੀਆਂ ਦੇ ਆਗੂ ਨੇ, ਆਪਾਂ ਉਹਨਾਂ ਗੱਲਬਾਤ ਕਰਦੇ ਹਾਂ ਕਿ ਹੋਰ ਜਿਹੜੇ ਇੱਥੇ ਆਗੂ ਨੇ, ਤੁਸੀਂ ਦੇਖ ਰਹੇ ਹੋ ਕਿ ਸਿੱਖ ਜਥੇਬੰਦੀਆਂ ਦੇ ਆਗੂ ਪਹੁੰਚੇ ਨੇ, ਹਿੰਦੂ ਜਥੇਬੰਦੀਆਂ ਦੇ ਆਗੂ ਵੀ ਜਿਹੜੇ ਇੱਥੇ ਪਹੁੰਚੇ ਹੋਏ ਨੇ। ਸੋ ਮੋਟੀਆਂ-ਮੋਟੀਆਂ ਜਿਹੜੇ ਇਹਨਾਂ ਦੀਆਂ ਮੰਗਾਂ ਨੇ, ਮੰਗਾਂ ਕੀ ਆ? ਸੋ ਮੰਗਾਂ ਜਿਹੜੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਜਿਹੜੇ ਵੱਖ-ਵੱਖ ਜੇਲ੍ਹਾਂ ਦੇ ਵਿੱਚ ਜਿਹੜੇ ਬੰਦੀ ਸਿੰਘ ਬੈਠੇ ਆ, ਉਹ ਲੰਬੇ ਸਮੇਂ ਤੋਂ ਰਿਹਾਈ ਉਹਨਾਂ ਦੀ ਨਹੀਂ ਕੀਤੀ ਜਾ ਰਹੀ, ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ। ਸਭ ਤੋਂ ਵੱਡੀ ਮੰਗ ਜਿਹੜੀ ਹੈਗੀ ਆ ਉਹਨਾਂ ਦੀ, ਉਹ ਰਿਹਾਈ ਦੀ ਮੰਗ ਜਿਹੜੀ ਹੋ ਰਹੀ ਹੈ, ਰਿਹਾਈ ਕੀਤੀ ਜਾਣੀ ਚਾਹੀਦੀ ਹੈ। ਲੰਬੇ ਸਮੇਂ ਤੋਂ ਆਪਾਂ ਦੇਖ ਰਹੇ ਹਾਂ ਕਿ ਉਹਨਾਂ ਦੀ ਰਿਹਾਈ ਨਹੀਂ ਹੋ ਰਹੀ, ਸੋ ਇਸ ਕਰਕੇ ਉਸ ਰਿਹਾਈ ਨੂੰ ਲੈ ਕੇ ਜਿਹੜੀ ਇਹ ਮੰਗ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ। ਸੋ ਸਾਡੇ ਨਾਲ ਕੁਝ ਕਿਸਾਨ ਨੇ, ਕੁਝ ਆਗੂ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਾਪੂ ਜੀ, ਕਿਹੜੇ ਪਿੰਡ ਤੋਂ ਆਏ ਹੋ?
ਮੱਲ ਵਾਲਾ ਪਿੰਡ ਹੈ ਜੀ ਸਾਡਾ।
ਮੱਲ ਵਾਲਾ ਪਿੰਡ ਆ। ਅੱਛਾ, ਮੇਨ ਮੰਗਾਂ ਜਿਹੜੀਆਂ ਅੱਜ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਦੀਆਂ ਮੰਗਾਂ ਸੈਂਟਰ ਨਾਲ ਜਿਹੜੀਆਂ ਤੁਸੀਂ ਲੜ ਰਹੇ ਹੋ?
ਮੰਗਾਂ ਤਾਂ ਹੁਣ ਆਪਣਾ ਇਹ ਬੰਦੀ ਸਿੰਘਾਂ ਦੀ ਹੈ ਜੀ ਜ਼ਿਆਦਾ ਵੱਡੀ ਮੰਗ ਤਾਂ। ਤੇ ਇਹਨਾਂ ਨੂੰ ਬਹੁਤ ਚਿਰ ਹੋ ਗਿਆ ਜੀ, ਛੱਡਣੇ ਚਾਹੀਦੇ, ਬਹੁਤ ਗਲਤ ਗੱਲ ਹੈ ਇਹਨਾਂ ਵਾਸਤੇ ਵੀ ਇਹ ਜਿਹੜੇ ਛੱਡ ਨਹੀਂ ਰਹੇ ਹੁਣ, ਵੀ ਜਦੋਂ ਸਜ਼ਾਵਾਂ ਉਹਨਾਂ ਦੀਆਂ ਪੂਰੀਆਂ ਹੋ ਗਈਆਂ, ਕਾਨੂੰਨ ਤਾਂ ਸਾਰਿਆਂ ਵਾਸਤੇ ਇੱਕੋ ਹੀ ਚਾਹੀਦਾ ਜੀ। ਤੇ ਇਹੀ ਕਹਿਣਾ ਚਾਹੂੰਗਾ।
ਇਹ ਮੋਦੀ ਸਾਹਿਬ ਮੰਨ ਜਾਵੇ ਚੁੱਪ ਕਰਕੇ। ਅਸੀਂ ਮੈਮੋਰੰਡਮ ਦੇਣ ਜਾਣਾ ਸੀ ਦਿੱਲੀ, ਸ਼ੀਸ਼ਗੰਜ ਗੁਰਦੁਆਰਾ ਸਾਹਿਬ, ਉੱਥੇ ਅਰਦਾਸ ਬੇਨਤੀ ਕਰਕੇ ਮੈਮੋਰੰਡਮ ਦੇਣਾ ਸੀਗਾ। ਇਹ ਜਦੋਂ ਸਾਨੂੰ ਆਪ ਨੂੰ ਨਹੀਂ ਜਾਣ ਦਿੰਦੇ, ਦਿੱਲੀ ਆਪਦੀ ਬਣਾਈ ਫਿਰਦੇ ਆ। ਦਿੱਲੀ ਸਾਡੀ ਆਪਦੀ ਆ, ਸਾਰਿਆਂ ਦੀ, ਸਭ ਦੀ ਸਾਂਝੀ ਆ, ਕਿਸੇ ਦੀ ਇਕੱਲੀ ਨਹੀਂ। ਇਹ ਮੋਦੀ ਸਾਹਿਬ ਨੂੰ ਸੋਚ ਲੈਣਾ ਚਾਹੀਦਾ ਤੇ ਮੰਨ ਲੈਣਾ ਚਾਹੀਦਾ। ਪ੍ਰਧਾਨ ਮੰਤਰੀ ਅਸੀਂ ਬਣਾਇਆ ਨਾ, ਸਾਡਾ ਹੀ ਬਣਾਇਆ ਬਣਿਆ ਯਾਰ, ਤੇ ਹੁਣ ਅੜੀ ਕਾਹਤੋਂ ਕਰੀ ਬੈਠਾ? ਉਹ ਮੰਗਾਂ ਮੰਨ ਲਵੇ ਤੇ ਅਸੀਂ ਕੀ ਉਹਨੂੰ ਤੰਗ ਕਰਦੇ ਆ? ਐਵੇਂ ਆ ਬੈਰੀਕੇਡ ਸ਼ੰਭੂ ਬਾਰਡਰ ਤੇ ਲਾਤਾ ਕਿ ਤੁਹਾਨੂੰ ਦਿੱਲੀ ਨਹੀਂ ਜਾਣ ਦੇਣਾ ਯਾਰ, ਇਹ ਕੀ ਗੱਲ?
ਨਹੀਂ, ਪਰ ਆਪਾਂ ਵੀ ਹੈ ਕਿਸਾਨਾਂ ਕੋਲ, ਆਪਾਂ ਪੈਦਲ ਵੀ ਕਿਉਂ ਜਾ ਰਹੇ ਹਾਂ? ਆਪਾਂ ਟ੍ਰੇਨਾਂ ਚੜ੍ਹ ਕੇ ਚਲੇ ਜਾਓ, ਆਪਾਂ ਸਵੇਰੇ ਬੱਸਾਂ ਚੜ੍ਹ ਕੇ ਉੱਥੇ ਇਕੱਠੇ ਹੋ ਜਾਓ ਸਾਰੇ ਜਾ ਕੇ।
ਹਾਂ, ਜਾ ਵੜਾਂਗੇ, ਜਿਵੇਂ ਹੁਕਮ ਜਥੇਬੰਦੀ ਲਾਊਗੀ ਫਿਰ ਉਵੇਂ ਜਾ ਵੜਾਂਗੇ। ਇਹ ਤਾਂ ਅਸੀਂ ਸਿਰਫ ਸਤਿਕਾਰ ਕਰਦੇ ਆ ਵੀ ਅਸੀਂ ਤਾਂ ਇੱਕ ਇਸ਼ਾਰਾ ਮੈਮੋਰੰਡਮ ਦੇਣ ਦਾ, ਤੇ ਨਹੀਂ ਤੇ ਜਾਣ ਨੂੰ ਕੀ ਹੋਇਆ ਜੀ, ਜਾਵਾਂਗੇ ਜ਼ਰੂਰ। ਜਿਵੇਂ ਜਥੇਬੰਦੀ ਐਲਾਨ ਕਰੂਗੀ, ਸਾਰੀਆਂ ਜਥੇਬੰਦੀਆਂ ਸੰਯੁਕਤ ਮੋਰਚਾ ਐਲਾਨ ਕਰੂਗਾ, ਜਿਵੇਂ ਕਹਿਣਗੇ ਉਵੇਂ ਕਰਾਂਗੇ ਜੀ, ਕਰਨ ਨੂੰ ਤਿਆਰ।
ਅੱਛਾ, ਪੰਜਾਬ ਦੇ ਵਿੱਚ ਹੁਣ ਇੱਕ ਜਿਮਨੀ ਚੋਣ ਹੋ ਕੇ ਹਟੀ ਆ, ਅੱਜ ਉਹਦਾ ਰਿਜ਼ਲਟ ਆ ਗਿਆ, ਰਿਜ਼ਲਟ ਸਾਰਿਆਂ ਦੇ ਸਾਹਮਣੇ ਆ।
ਹਾਂਜੀ ਹਾਂਜੀ।
ਤਾਂ ਲੱਗਦਾ ਕਿ ਉਹ ਰਿਜ਼ਲਟ ਜਿਹੜਾ ਅੱਜ ਆਇਆ ਬੀਜੇਪੀ ਦੇ ਕਿੰਨਾ ਖਿਲਾਫ, ਉਹ ਸਾਰਿਆਂ ਨੂੰ ਆਪਾਂ ਨੂੰ ਪਤਾ ਹੈ, ਤਾਂ ਕੀ ਉਹ ਇਸੇ ਚੀਜ਼ ਦਾ ਨਤੀਜਾ ਹੈ?
ਉਹ ਯਾਰ ਇਹ ਗੱਲ ਨਹੀਂ ਸਮਝੇ, ਬੀਜੇਪੀ ਨਾਲ ਸਾਡੀ ਕੋਈ ਦੁਸ਼ਮਣੀ ਤਾਂ ਨਹੀਂ। ਉਹ ਸਾਡੀਆਂ ਮੰਗਾਂ ਮੰਨ ਲਵੇ ਤੇ ਗੱਲ ਨਿਬੜ ਗਈ, ਅਸੀਂ ਉਹ ਤੋਂ ਕੀ ਲੈਣਾ? ਅਸੀਂ ਉਹਨਾਂ ਦੇ ਸਹਿਮਤ ਹੋ ਜਾਂ ਕੋਈ ਸਾਡੇ ਸਹਿਮਤ ਹੋ ਜਾਣ, ਸਾਡਾ ਕੋਈ ਉਹਨਾਂ ਭੈਣ ਦਾ ਕੋਈ ਸਾਡਾ ਵੱਟ ਦਾ ਰੌਲਾ ਤਾਂ ਨਹੀਂ ਵੀ ਪੈਲੀ ਵੰਡਣੀ ਉਹਦੇ ਨਾਲ। ਸਾਡੀਆਂ ਮੰਗਾਂ ਮੰਨੇ ਜਿਹੜੀਆਂ ਸਾਰੇ ਕਿਸਾਨਾਂ ਦੀਆਂ, ਸਾਡੀ ਇਕੱਲਿਆਂ ਦੇ ਤਾਂ ਨਹੀਂ ਹੋਏ। ਅਸੀਂ ਉਹ ਨਾ ਮੋਦੀ ਸਾਡਾ ਦੁਸ਼ਮਣ ਆ, ਨਾ ਮੋਦੀ ਦੇ ਅਸੀਂ ਦੁਸ਼ਮਣ ਆ। ਉਹ ਮੋਦੀ ਪ੍ਰਧਾਨ ਮੰਤਰੀ ਇਹਦੇ ਮੂੰਹ ਲੇਵੇ ਨੇ ਵੀ ਮੰਨ ਜਾ, ਅੜੀਆਂ ਨਾ ਕਰ, ਸਾਰਿਆਂ ਨੂੰ ਇੱਕ ਨਿਗਾਹ ਨਾਲ ਵੇਖ, ਹੋਰ ਕੋਈ ਚੱਕਰ ਨਹੀਂਗਾ। ਉਹ ਮੰਨ ਜਾਵੇ, ਮੈਮੋਰੰਡਮ ਦੇ ਕੇ ਨਹੀਂ ਜਿਹੜੀ ਕੋਈ ਜਾਇਜ਼ ਮੰਗਾਂ ਹੈਗੀਆਂ ਉਹ ਮੰਨ ਲਵੇ, ਅਸੀਂ ਉਹਨੂੰ ਕੋਈ ਮੁਰਦਾਬਾਦ ਵੀ ਨਹੀਂ ਕਹਿੰਦੇ।
ਅੱਛਾ, ਜਿਹੜਾ ਦਿੱਲੀ ਦੇ ਵਿੱਚ ਆਪਾਂ ਧਰਨਾ ਲਾਇਆ ਪਿਛਲੇ 3 4 5 ਸਾਲ ਪਹਿਲਾਂ, ਜਦੋਂ ਆਪਾਂ 2019-20 ਦੇ ਵਿੱਚ ਜਿੰਨਾ ਇਕੱਠ ਆਪਾਂ ਉਦੋਂ ਸਿੰਘੂ ਬਾਰਡਰ, ਟਿੱਕਰੀ ਬਾਰਡਰ ਦੇਖਿਆ, ਤਾਂ ਜਦੋਂ ਦੁਬਾਰਾ ਇੱਥੇ ਆਪਾਂ ਬੈਠੇ ਸ਼ੰਭੂ ਬਾਰਡਰ ਤੇ, ਓਨਾ ਇਕੱਠ ਨਹੀਂ ਦੇਖਿਆ ਗਿਆ।
ਹਾਂ ਹਾਂ, ਬਿਲਕੁਲ।
ਜਿੰਨਾ ਸ਼ੰਭੂ ਬਾਰਡਰ ਤੇ ਖਨੌਰੀ ਸੀ, ਓਨਾ ਅੱਜ ਆਪਾਂ ਨੂੰ ਨਹੀਂ ਦੇਖਿਆ ਗਿਆ। ਲੱਗਦਾ ਕੋਈ ਕਿ ਦਿਨੋਂ ਦਿਨ ਜਿਹੜੇ ਕਿਸਾਨਾਂ ਦੀ ਇਕਜੁੱਟਤਾ ਉਹ 'ਚ ਫਰਕ ਪੈ ਰਿਹਾ?
ਨਹੀਂ, ਫਰਕ ਨਹੀਂ ਪੈਂਦਾ। ਸਿਰਫ ਕਿਸਾਨ ਕਣਕਾਂ ਕੁਣਕਾਂ ਬੀਜ ਰਹੇ ਆ, ਆਪਦੀਆਂ ਆਪਦੀਆਂ ਫਸਲਾਂ ਸੰਭਾਲ ਰਹੇ ਆ। ਇਸ ਕਰਕੇ ਥੋੜਾ ਜਿਹਾ ਸੰਯੁਕਤ ਮੋਰਚੇ ਨੇ 5-10 ਦਿਨ ਪਹਿਲਾਂ ਕਰਤਾ ਐਲਾਨ। ਜੇ ਕਿਤੇ ਇਹੀ 10 ਦਿਨ ਮਗਰੋਂ ਹੁੰਦਾ, ਸਾਰੇ ਕਿਸਾਨਾਂ ਨੇ ਵਿਹਲੇ ਹੋਣਾ ਸੀ, ਸਾਰਾ ਆਲ ਇੰਡੀਆ ਆ ਜਾਣਾ ਸੀਗਾ। ਅਸੀਂ ਤਾਂ ਸਿਰਫ ਆ ਰਹੇ ਆ ਪਿੱਛੇ, ਹਾਂ, ਮੈਮੋਰੰਡਮ ਦੇਣ ਵਾਸਤੇ ਅਸੀਂ ਇਹ ਕਹਿਣਾ ਸੀ ਜਿਹੜੀ ਇਹਨਾਂ ਦੀ ਜਾਇਜ਼ ਮੰਗਾਂ ਉਹ ਮੰਨ ਲਓ, ਬਸ ਇਹਨਾਂ ਦਾ
ਕਾਫੀ ਪਿੱਛੇ ਆ ਰਹੇ, ਬਹੁਤ ਆ ਰਹੇ, ਗੱਡੀਆਂ ਛੱਡੀਆਂ ਆ ਰਹੀਆਂ ਬਹੁਤ।
ਤੇ ਫਿਰ ਅੱਜ ਜਾਣਾ ਨਹੀਂ, ਆਪਾਂ ਇੱਥੇ ਰਹਿਣਾ?
ਤਾਂ। ਨਾ ਨਾ, ਜੇ ਜਾਣਾ ਪਿਆ ਹੁਕਮ ਕੀਤਾ ਤਾਂ ਜਾਵਾਂਗੇ।
ਨਹੀਂ, ਇਹ ਤੋਂ ਵਾਪਸ ਨਹੀਂ ਜਾਣਾ?
ਨਾ, ਬਾਈਪਾਸ ਲੰਘ ਜਾਵਾਂਗੇ, ਦਿੱਲੀ ਨੂੰ ਜਾ ਵੜਾਂਗੇ। ਸਾਡਾ ਗੁਰਦੁਆਰਾ, ਗੁਰਦੁਆਰੇ ਤਾਂ ਜਾਣਾ ਯਾਰ ਮੱਥਾ ਟੇਕਣਾ ਹੀ। ਗੁਰਦੁਆਰਾ ਥੋੜਾ ਰੋਕੂਗਾ ਕੋਈ? ਗੁਰਦੁਆਰਾ ਨਾ ਰੁਕੇ ਨਾ ਰੁਕਣਾ।
ਨਹੀਂ, ਅੱਗੇ ਤੋਂ ਜਾਣ ਇੰਨਾ ਦੇ ਰਹੇ ਆਪਾਂ ਨੂੰ, ਅੱਗੇ ਤਾਂ ਬੈਰੀਕੇਡਿੰਗ ਹੈ।
ਉਹ ਯਾਰ ਇੱਥੇ ਉਹ ਬੈਰੀਗੇਟ ਉਹਨਾਂ ਨੇ ਮਾੜਾ ਜਿਹਾ ਆਪਦਾ ਵਿਖਾਇਆ ਵੀ ਸਾਡੀ ਸਰਕਾਰ ਆ ਵੀ ਅਸੀਂ ਨਹੀਂ ਜਾਣ ਦਿੰਦੇ ਬੀਜੇਪੀ ਦੀ। ਇਹ ਧੱਕਾ ਨਹੀਂ ਚੱਲੂਗਾ, ਇੱਕ ਦਿਨ ਚੱਲੂਗਾ, ਦੋ ਦਿਨ ਚੱਲੂਗਾ। ਇਹ ਆਪਦੀਆਂ ਅੜੀਆਂ ਛੱਡ ਦੇਣ, ਆਜ਼ਾਦ ਰਹਿਣ ਦੇ ਲੋਕਾਂ ਨੂੰ। ਆਜ਼ਾਦ ਦੇ ਵਿੱਚ ਇਹ ਲੋਕ ਵੀ ਸਹਿਮਤ ਹੋ ਜਾਣਗੇ ਇਹਨਾਂ ਨਾਲ। ਜਦੋਂ ਜਨਤਾ ਨੂੰ ਬੰਨ੍ਹ ਕੇ ਰੱਖਣਗੇ, ਫੇਰ ਬੰਨੀ ਨਹੀਂ ਰਹਿੰਦੀ।
ਚਲੋ ਬਿਲਕੁਲ, ਜਿਵੇਂ ਮੋਰਚਾ ਕਹੇਗਾ, ਜਿਵੇਂ ਵੀ ਕੋਈ ਕਿਸਾਨ ਯੂਨੀਅਨ ਆਗੂ ਕਹਿਣਗੀਆਂ, ਉਹ ਕਹਿੰਦੇ। ਬਾਪੂ ਜੀ, ਕਿਹੜਾ ਪਿੰਡ ਹੈ?
ਝੰਡਿਆਣਾ।
ਝੰਡਿਆਲਾ ਕਿਹੜੇ ਪਾਸੇ ਪੈਂਦਾ ਹੈ? ਬਠਿੰਡਾ, ਮੋਗੇ ਜ਼ਿਲ੍ਹੇ ਦੇ ਵਿੱਚ।
ਮੋਗਾ।
ਤੁਸੀਂ ਪਹਿਲਾਂ ਵੀ ਆਏ ਸੀ ਉਰੇ, ਕਾਫੀ ਦੇਰ ਬੈਠੇ?
ਪਹਿਲਾਂ ਇੱਥੇ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਇੱਕ ਅੱਗੇ ਆਏ ਸੀ ਇੱਥੇ।
ਅੱਛਾ।
ਹਾਂ, 13 ਬੰਦੇ ਆਏ ਟਰਾਲੀ ਤੇ।
ਹਾਂ, ਪਰ ਪੂਰੇ ਮਹੀਨੇ ਇੱਥੇ ਰਹੇ?
ਪਹਿਲਾਂ ਹਰਿਆਣੇ ਚ ਉੱਠ ਗਏ। ਹਾਂ, ਇੱਥੇ ਰਹੇ, ਮੁੜ ਕੇ ਆ ਕੇ ਸੱਤਵੇਂ ਦਿਨ ਮੁੜ ਕੇ ਬੰਦੇ ਬਦਲਣ ਲੱਗ ਪਏ ਇੱਥੇ ਬੰਦੇ।
ਪਰ ਤੁਸੀਂ ਬੈਠੇ ਬੜੀ ਦੇਰ ਰਹੇ ਆ, ਮੋਦੀ ਮੰਨਦਾ ਨਹੀਂਗਾ, ਮੰਨੂਗਾ ਕਿਵੇਂ?
ਉਹ ਹਰਾਮ ਰੂਮ ਦਾ ਹੋਊਗਾ, ਹੋਰ ਕੀ ਹੋਣਾ। ਸਹੀ ਨਹੀਂ ਬੰਦਾ ਨਹੀਂ ਕਿ ਆਪਾਂ ਕੋਈ ਮਾੜਾ ਸਰਪੰਚ ਬਣਾ ਲਈਏ ਤੇ ਪਿੰਡ ਦਾ ਬੁਰਾ ਹਾਲ ਕਰ ਦਿੰਦਾ। ਇਹ 100 ਸਾਖੀ ਚ ਲਿਖਿਆ ਵੀ ਇੱਕ ਬੰਦਾ ਇਹੋ ਜਿਹਾ ਆਊਗਾ, ਸਾਰੇ ਮੁਲਕ ਨੂੰ ਵਾਂਝ ਤੇ ਚਾਰ ਦੂ। ਬੁੜਿਆਂ ਦੇ ਇੱਕ ਬੰਦਾ ਕਰਦੇ ਕੁੱਟ ਕੇ ਮਾਰ ਦਿਆਂਗੇ। ਕੱਲਾ ਨਾ ਕੱਲੇ ਨੇ ਵੇਲੇ ਦੁਨੀਆ ਕਿੰਨੀ ਤੰਗ ਕੀਤੀ। ਇਹ 100 ਸਾਖੀ, 100 ਸਾਖੀ ਚ ਕੋਈ ਵੀ ਗੱਲ ਕਰ ਲਿਓ, ਸਾਰੀਆਂ ਸਾਰੀਆਂ ਸੱਚੀਆਂ ਹੋਣਗੀਆਂ ਜਿੰਨੀਆਂ। ਚੱਕ ਚੱਕ ਚੌਧਰੀ ਗੁੰਡੀ ਵਾਲੇ ਪ੍ਰਧਾਨ ਨੂੰ ਰੱਖਿਆ ਹੋਊ। ਮਗਰੋਂ ਹੁਣ ਆਊਗਾ ਰਾਜ ਕਰੇਗਾ ਖਾਲਸਾ, ਤੇਰੇ ਨਾਲ ਕੋਈ ਖੁਆਰ ਹੋਏ ਸਾਹਮਣੇ ਕਿ ਬਚੇ ਸ਼ਰਤ ਤੋਂ।
ਲੱਗਦਾ ਵੀ ਮੋਦੀ ਕਦੇ ਨਾ ਕਦੇ ਮੰਨੇਗਾ, ਕਦੇ ਥੱਲੇ ਆਏਗਾ?
ਮੰਨੇਗਾ, ਮੋਨਾ ਮਰੂਗਾ ਨਾ, ਹੋਰੇ ਮਰੂ ਨਾ ਹੁਣ। ਹਾਂ।
ਸੋ ਬਿਲਕੁਲ ਨਰਿੰਦਰ ਮੋਦੀ ਮੰਗਾਂ ਸਾਡੀਆਂ ਮੰਨੇਗਾ, ਮੰਨਣੀਆਂ ਪੈਣਗੀਆਂ। ਇਹ ਗੱਲ ਸਾਡੇ ਕਿਸਾਨ ਲੀਡਰ ਨੇ, ਆਮ ਲੋਕ ਨੇ, ਕਿਸਾਨ ਆਗੂ ਹੈ। ਤੁਸੀਂ ਦੇਖ ਰਹੇ ਹੋ ਕਿ ਸਾਹਮਣੇ ਬਿਲਕੁਲ ਬੈਰੀਕੇਡ, ਉਹੀ ਜਗ੍ਹਾ ਜਿੱਥੇ ਲੰਬਾ ਸਮਾਂ ਕਿਸਾਨਾਂ ਨੇ ਇੱਥੇ ਗੁਜ਼ਾਰਿਆ ਤੇ ਸੰਯੁਕਤ ਕਿਸਾਨ ਮੋਰਚਾ ਨਾਨ ਪੋਲੀਟੀਕਲ, ਉਹਨਾਂ ਨੇ ਇੱਥੇ ਲੰਬਾ ਸਮਾਂ ਜਿਹੜਾ ਧਰਨਾ ਦਿੱਤਾ ਤੇ ਉਸ ਤੋਂ ਬਾਅਦ ਜਿਹੜਾ ਪੰਜਾਬ ਸਰਕਾਰ ਨੇ ਉਹ ਧਰਨਾ ਚੁਕਾਇਆ ਤੇ ਅੱਜ ਮੁੜ ਫੇਰ ਕਿਸਾਨ ਨੇ, ਉਹਨਾਂ ਦੇ ਨਾਲ ਕਿਸਾਨ ਮੋਰਚਾ ਦੇ ਆਗੂ ਨੇ, ਉਹਨਾਂ ਨੇ ਵੀ ਕੀਤਾ। ਸੋ ਮੇਰੇ ਨਾਲ ਕਿਸਾਨ ਆਗੂ ਲੱਖੋਵਾਲ ਸਾਡੇ ਨਾਲ ਗੱਲ ਕਰਨਗੇ ਨੇ। ਇਸ ਤੋਂ ਬਾਅਦ ਲੱਖੋਵਾਲ ਸਾਹਿਬ ਜਿਹੜੇ ਪਹਿਲਾਂ ਵੀ ਇਸ ਧਰਨੇ ਦੇ ਵਿੱਚ ਸ਼ਾਮਲ ਹੋਏ ਨੇ, ਚਾਹੇ ਉਹ ਹਰਿਆਣਾ ਪੰਜਾਬ ਦੇ ਵਿੱਚ ਜਿਹੜੇ ਬਾਰਡਰ ਦੇ ਉੱਪਰ ਕਿਸਾਨ ਜਿਹੜੇ ਆਗੂ ਰਹੇ ਨੇ, ਉਹ ਲਗਾਤਾਰ ਜਿਹੜੇ ਇੱਥੇ ਡਟੇ ਰਹੇ ਨੇ, ਖਨੌਰੀ ਬਾਰਡਰ ਦੇ ਉੱਪਰ, ਸ਼ੰਭੂ ਬਾਰਡਰ ਦੇ ਉੱਪਰ, ਟਿੱਕਰੀ ਬਾਰਡਰ ਦੇ ਉੱਪਰ ਲਗਾਤਾਰ ਜਿਹੜੇ ਡਟੇ ਨੇ ਕਿਸਾਨ। ਲੱਖੋਵਾਲ ਸਾਹਿਬ, ਕਿਵੇਂ ਲੱਗਦਾ ਹੈ ਕਿ ਅੱਜ ਦੇ ਧਰਨੇ ਨੂੰ ਕਿਵੇਂ ਦੇਖਦੇ ਹੋ?
ਅੱਜ ਧਰਨਾ ਬੜਾ ਪ੍ਰਭਾਵਸ਼ਾਲੀ ਧਰਨਾ, ਸਾਡੇ ਥਾਂ ਥਾਂ ਅਜੇ ਵੀ ਰੋਕੇ ਹੋਏ ਆ। ਪਤਾ ਨਹੀਂ ਪੰਜਾਬ ਸਰਕਾਰ ਨੂੰ ਕੀ ਡਰ ਪੈ ਜਾਂਦਾ ਸਾਡੇ ਤੋਂ ਵੀ ਪੰਜਾਬ ਸਰਕਾਰ ਥਾਂ ਥਾਂ ਨਾਕੇ ਲੋਕ ਲਾ ਕੇ ਸਾਡੇ ਬੰਦਿਆਂ ਨੂੰ ਇਹ ਜਲੀਲ ਕਰ ਰਹੀ ਆ। ਇਹ ਹਰਿਆਣੇ ਵਾਲੇ ਰੋਕਣ, ਅਸੀਂ ਹਰਿਆਣੇ ਵਾਲਿਆਂ ਨਾਲ ਸਿੱਧ ਲਾਂਗੇ ਉਹਦਾ, ਅਸੀਂ ਉਹਨਾਂ ਨਾਲ ਇਹਦਾ ਸੈਂਟਰ ਵਾਲਿਆਂ ਦੀ ਸ਼ਹਿ ਤੇ ਕਰ ਹੀ ਰਹੇ ਨੇ। ਪਰ ਕੋਈ ਸਾਡਾ ਪ੍ਰੋਗਰਾਮ ਨਹੀਂ ਹੈਗਾ ਵੀ ਅਸੀਂ ਕੋਈ ਇਹੋ ਜਿਹੇ ਤੋੜ ਕੇ ਬੈਰੀਕੇਡ ਅੱਗੇ ਜਾਣਾ। ਸਾਡਾ ਕੰਮ ਸ਼ਾਂਤਮਈ ਢੰਗ ਨਾਲ ਹੁੰਦਾ ਸੀ, ਸ਼ਾਂਤਮਈ ਢੰਗ ਨਾਲ।
ਅੱਛਾ ਲੱਖੋਵਾਲ ਸਾਹਿਬ, ਉਹੀ ਜਗ੍ਹਾ ਆਪਾਂ ਫੇਰ ਉੱਥੇ ਖੜੇ ਹਾਂ ਅੱਜ 2 ਸਾਲ ਬਾਅਦ, 2.5 ਸਾਲ ਬਾਅਦ, ਉਸ ਤੋਂ ਬਾਅਦ ਕਮਰ ਲੰਬਾ ਸਮਾਂ ਇੱਥੇ ਆਪਾਂ ਬੈਠੇ। ਪਹਿਲਾਂ ਮੰਗਾਂ ਹੋਰ ਸੀ, ਅੱਜ ਕੌਮੀ ਇਨਸਾਫ ਮੋਰਚੇ ਦੀਆਂ ਮੰਗਾਂ ਲਈ ਆਪਾਂ ਇੱਥੇ ਆਏ ਹਾਂ, ਉਹਨਾਂ ਸਮਰਥਨ ਕੀਤਾ ਹੈ। ਤਾਂ ਲੱਗਦਾ ਕਿ ਅੱਜ ਤੁਹਾਨੂੰ ਅੱਗੇ ਲੰਘਣ ਦੀ ਦੇ ਰਹੇ, ਕੋਈ ਗੱਲਬਾਤ ਹੋਈ ਹੈ ਤੁਹਾਡੀ ਹੁਣ ਤੱਕ ਸਰ?
ਨਹੀਂ, ਇਹੀ ਕਹਿੰਦੇ ਸੀ ਪਹਿਲਾਂ ਕੋਈ ਬੰਦਾ ਆਊਗਾ ਉੱਥੋਂ, ਕੋਈ ਸੈਂਟਰ ਦਾ ਕੋਈ ਬੰਦਾ ਆਊਗਾ। ਅਸੀਂ ਕਿਹਾ ਆਲਵੇ, ਅਸੀਂ ਤਾਂ ਗੱਲਬਾਤ ਲਈ ਤਿਆਰ ਹਾਂ, ਸਾਨੂੰ ਸੱਦ ਲਓ ਜਿੱਥੇ ਗੱਲਬਾਤ ਕਰਨ ਲਈ ਕੋਈ ਸਾਨੂੰ ਜੀ ਥੋੜ੍ਹਾ ਕਰਦਾ ਸਾਡੇ ਵਾਸਤੇ। ਕਹਿੰਦੇ ਤੁਸੀਂ ਕੈਦੀ ਰਿਹਾ ਕਰ ਦਿਓ। ਸਾਡੇ ਜਿਹੜੇ ਸਿੰਘ ਨੇ ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ, ਅਸੀਂ ਇਹ ਨਹੀਂ ਕਹਿੰਦੇ, ਅਸੀਂ ਕਹਿੰਦੇ ਜਿੰਨੇ ਸਾਰੇ ਕੈਦੀ ਦੇਸ਼ ਦੇ ਆ ਸਿਆਸੀ, ਉਹਨਾਂ ਨੂੰ ਸਾਰਿਆਂ ਨੂੰ ਜਿਨ੍ਹਾਂ ਨੇ ਸਜ਼ਾ ਪੂਰੀਆਂ ਕਰ ਲਈਆਂ, ਉਹਨਾਂ ਨੂੰ ਰਿਹਾ ਕਰ ਦਿਓ। ਸਾਨੂੰ ਕੋਈ ਜਾਣ ਦਾ ਜਾਂ ਇਹਨਾਂ ਦਾ ਮੀਟਿੰਗ ਕਰਨ ਦਾ ਕੋਈ ਸ਼ੌਕ ਨਹੀਂ ਹੈਗਾ। ਇਹ ਐਲਾਨ ਕਰਨ ਆ ਕੇ ਜਿਵੇਂ ਮੋਦੀ ਨੇ ਉਦੋਂ ਕੀਤਾ ਸੀ, ਤਿੰਨ ਕਾਨੂੰਨ ਮੈਂ ਗਲਤੀ ਨਾਲ ਕਰਾਤੇ ਸੀ, ਵਾਪਸ ਲੈ, ਇਸ ਤਰ੍ਹਾਂ ਐਲਾਨ ਕਰ ਦੇਣ, ਅਸੀਂ ਵਾਪਸ ਚਲੇ ਜਾਵਾਂਗੇ।
ਅੱਛਾ, ਕਿਸਾਨਾਂ ਵਾਲੀਆਂ ਮੰਗਾਂ ਦਾ ਕੀ ਬਣਿਆ? ਜਦੋਂ ਇੱਥੋਂ ਪਹਿਲਾਂ ਮੋਰਚਾ ਚੱਕਿਆ, ਲੰਬਾ ਸਮਾਂ ਇੱਥੇ ਬੈਠੇ, ਖਨੌਰੀ ਬਾਰਡਰ, ਸ਼ੰਭੂ ਬਾਰਡਰ, ਸਿੰਘੂ ਬਾਰਡਰ ਤੇ ਬੈਠੇ ਰਹੇ, ਤਾਂ ਉਹ ਮੰਗਾਂ ਦਾ ਕੀ ਬਣਿਆ ਹੁੰਦਾ?
ਹਾਂ, ਉਹ ਤਾਂ ਅਸੀਂ ਤਿੰਨ ਕਾਨੂੰਨ ਵਾਪਸ ਕਰਵਾ ਕੇ ਆਏ ਹਾਂ। ਉਹ ਤਾਂ ਬਕਾਇਦਾ ਮੋਦੀ ਨੇ ਐਲਾਨ ਕੀਤਾ ਉੱਥੋਂ। ਉਦੋਂ ਬਾਅਦ ਅਸੀਂ ਸਾਰਾ ਕੁਝ ਕਰਵਾਉਣ ਤੋਂ ਬਾਅਦ 10 ਦਿਨ ਫਿਰ ਬੈਠੇ ਰਹੇ ਹਾਂ। ਐਲਾਨ ਕਰਾਉਣ ਤੋਂ ਬਾਅਦ ਉੱਥੋਂ ਉੱਠ ਕੇ ਆਏ ਹਾਂ। ਜਿਹੜੇ ਇੱਥੇ ਸਾਡੇ ਵੀਰ ਕੁਝ ਬੈਠੇ ਸੀ, ਉਹ ਅਸੀਂ ਜਥੇਬੰਦੀਆਂ ਸਾਡੀਆਂ ਨਹੀਂ ਸੀ ਉਹਦੇ ਵਿੱਚ, ਉਹ ਇਕੱਲੇ ਆ ਗਏ ਸੀਗੇ। ਉਹਨਾਂ ਨਾਲ ਸਾਡੇ ਨਾਲ ਪੂਰੀ ਤਰ੍ਹਾਂ ਸਲਾਹ ਨਹੀਂ ਸੀ ਕੀਤੀ, ਸਾਰੀਆਂ ਸਟੇਟਾਂ ਨਾਲ ਸਲਾਹ ਤੋਂ ਬਿਨਾਂ ਬੈਠ ਗਏ ਸੀ। ਉਹਦੇ ਕਰਕੇ ਸਾਡਾ ਜਿਹੜਾ ਮੋਰਚਾ ਇਹ ਇਹਨਾਂ ਨੇ ਪਿੱਛੇ ਧੱਕਤਾ।
ਸੋ ਅੱਜ ਜਿਹੜੀਆਂ ਮੰਗਾਂ, ਜਿਸ ਲੱਗਦਾ ਕਿ ਅੱਜ ਦੇ ਵਿੱਚ ਜਿੰਨੀਆਂ ਕਿਸਾਨ ਜਥੇਬੰਦੀਆਂ ਨੇ ਸਾਰੀਆਂ ਇਕੱਠੀਆਂ ਨੇ, ਸਾਰੇ ਮੋਰਚੇ ਇਕੱਠੇ ਅੱਜ ਦੇ ਵਿੱਚ?
ਹਾਂ, ਅੱਜ ਤਕਰੀਬਨ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ। ਇਸ ਤਰ੍ਹਾਂ ਅਸੀਂ ਇਕੱਠੇ ਹੋ ਜਾਣਾ, ਅੱਗੇ ਵੀ ਅਸੀਂ ਇਕੱਠੇ ਹੋਏ ਸੀਗੇ ਤੇ ਇਕੱਠੇ ਹੋ ਕੇ ਇੱਕ ਵੱਡਾ ਮੋਰਚੇ ਦਾ।
ਕੋਈ ਮੀਟਿੰਗ ਚੱਲ ਰਹੀ ਹੈ, ਕੋਈ ਗੱਲਬਾਤ ਚੱਲ ਰਹੀ ਹੈ ਵਿੱਚ ਇਕੱਠੇ ਹੋਣ ਦੀ?
ਗੱਲਾਂ ਸਾਡੀਆਂ ਕਮੇਟੀਆਂ ਬਣੀਆਂ ਹੋਈਆਂ ਨੇ, ਉਹ ਗੱਲਾਂ ਚੱਲ ਰਹੀਆਂ ਨੇ ਤੇ ਜਦ ਕੋਈ ਵੱਡਾ ਮੋਰਚਾ ਲੱਗ ਗਿਆ ਤਾਂ ਸਾਰੇ।
ਤੇ ਕੋਈ ਲੱਗਦਾ ਹੈ ਕਿ ਆਉਣ ਵਾਲੇ ਸਮੇਂ 'ਚ ਦੁਬਾਰਾ ਮੋਰਚਾ ਬਣਾਉਣ ਦੀ ਕੋਈ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ?
ਹਾਂ, ਕਿਉਂਕਿ ਲੋਕਾਂ ਨੇ ਇਕੱਠੇ ਕਰ ਦੇਣਾ ਹੁੰਦਾ। ਜਾਂ ਲੋਕ ਡਾਂਗ ਲੱਗੇ ਸਾਡੇ ਮਗਰ ਖੜ ਗਏ ਵੀ ਹੋਵੋ ਇਕੱਠੇ, ਅਸੀਂ ਆਪੇ ਇਕੱਠੇ ਹੋ ਜਾਣਾ।
ਸੋ ਬਿਲਕੁਲ ਇਹ ਸਨ ਲੱਖੋਵਾਲ ਸਾਹਿਬ, ਜਿਨ੍ਹਾਂ ਨੇ ਕਿਹਾ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਕਿਸਾਨ ਆਗੂ ਨੇ ਜਿਹੜੇ, ਉਹ ਲਗਾਤਾਰ ਜਿਹੜੇ ਇਕੱਠੇ ਹੋਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਆ। ਬਿਲਕੁਲ ਹਰ ਮੀਟਿੰਗ ਦੇ ਵਿੱਚ, ਜੇ ਕੋਈ ਵੀ ਮੀਟਿੰਗ ਹੋਈ ਹੈ ਤਾਂ ਉਸ ਮੀਟਿੰਗ ਦੇ ਵਿੱਚ ਇਕੱਠੇ ਹੋਣ ਦੀ ਜਿਹੜੀ ਗੱਲਬਾਤ ਚੱਲੀ ਹੈ, ਰਣਨੀਤੀ ਹੋਈ ਹੈ, ਕਮੇਟੀਆਂ ਬਣੀਆਂ ਨੇ। ਸੋ ਇਹ ਕਮੇਟੀਆਂ ਲਗਾਤਾਰ ਕਦੋਂ ਆਗੂ ਇਕੱਠੇ ਹੋਣਗੇ, ਕਦੋਂ ਕਿਸਾਨ ਲੀਡਰ ਇਕੱਠੇ ਹੋਣਗੇ ਤੇ ਕਦੋਂ ਦੁਬਾਰਾ ਮੁੜ ਫੇਰ ਉਹੀ ਮੋਰਚਾ ਜਿਹੜਾ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਬਣਾਉਣਗੇ, ਉਹ ਸਮਾਂ ਜਿਹੜਾ ਹਜੇ ਦੇਖਣ ਵਾਲੀ ਹੋਵੇਗੀ। ਕੈਮਰਾਮੈਨ ਜਪਨੀਤ ਦੇ ਸਿੰਘ ਨਾਲ ਗੁਰਮੁਖ ਸਿੰਘ ਰੁਪਾਣਾ, chardikla time TV, Shambhu border.
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.